ਗੁਰਦੁਆਰਾ ਜੋਗੇਵਾਲਾ ਜੋਤੀ ਸਰੂਪ, ਜਿੱਥੇ 100 ਦੇ ਨੇੜੇ ਹਰ ਸਮੇਂ ਸਿੰਘ ਰਹਿੰਦੇ ਹਨ, ਵਿੱਦਿਆ ਪ੍ਰਾਪਤ ਕਰਦੇ ਆ, ਜਿਨ੍ਹਾਂ ਦੇ ਵਿੱਚੋਂ 10-20 ਜਿਹੜੇ ਹੁੰਦੇ ਆ ਉਹ ਵਿਦੇਸ਼ ਵਿੱਚੋਂ ਜਾਂਦੇ ਆ ਔਰ ਬਹੁਤ ਸੋਹਣਾ ਪ੍ਰਬੰਧ ਹੈ। ਉੱਥੋਂ ਦੇ ਸਤਿਕਾਰਤ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇਵਾਲ ਵਾਲੇ ਮੇਰੇ ਵਿੱਦਿਆ ਦਾਤੇ ਹਨ। ਉਹਨਾਂ ਮਹਾਂਪੁਰਸ਼ਾਂ ਦੀ ਦੇਖ ਰੇਖ ਦੇ ਵਿੱਚ ਉਹ ਸਾਰਾ ਜਿਹੜਾ ਵਿਦਿਆਲਾ ਉਹ ਚੱਲ ਰਿਹਾ ਹੈ। ਜੇ ਕਿਸੇ ਨੇ ਬੱਚਾ ਪੜ੍ਹਾਉਣਾ ਹੋਵੇ, ਕੋਈ ਫੀਸ ਨਹੀਂ। 6 ਮਹੀਨਿਆਂ ਬਾਅਦ ਦੋ ਚੋਲੇ, ਜੇ ਲੋੜ ਪਹਿਲਾਂ ਵੀ ਪੈ ਜੇ, ਕਿਉਂਕਿ ਬੱਚੇ ਆ ਕਈ ਵਾਰੀ ਲੜ ਪੈਂਦੇ ਆ, ਪਾੜ ਦਿੰਦੇ ਆ, ਪਹਿਲਾਂ ਵੀ ਦਿੱਤੇ ਜਾਂਦੇ ਆ, ਪਰ ਜਿਹੜੀ ਕਿਰਿਆ ਦੇ ਵਿੱਚ ਦੋ ਚੋਲੇ, ਦੋ ਗਲ ਵਿੱਚ ਪਾਉਣ ਵਾਲੇ ਪਰਨੇ, ਦੋ ਕਛਹਿਰੇ ਹਰ ਇੱਕ ਸਿੱਖ ਨੂੰ ਦਿੱਤੇ ਜਾਂਦੇ। ਜਿਹੜੇ ਫਲ ਦਾ ਸਮਾਂ ਹੈ, ਰੋਜ਼ ਇੱਕ ਟਰਾਲੀ ਨੇੜੇ ਫਲ ਆਉਂਦਾ ਹੈ ਜਿਹੜਾ ਮਹਾਂਪੁਰਸ਼ਾਂ ਵੱਲੋਂ। ਉੱਥੇ ਕੋਈ ਪੈਲੀ ਨਹੀਂ ਹੈ, ਪਰ ਅੱਜ ਤੱਕ ਅਸੀਂ ਵਿਦੇਸ਼ ਦੀ ਧਰਤੀ ਤੇ ਜਾ ਕੇ ਵੀ ਕਦੀ ਕਿਸੇ ਤੋਂ ਕੁਝ ਮੰਗਿਆ ਨਹੀਂ, ਤੇ ਨਾ ਅਸੀਂ ਉੱਥੇ ਹੀ ਖਾਸ ਕਰਕੇ ਜਿਨ੍ਹਾਂ ਘਰਾਂ ਦੇ ਵਿੱਚ ਆ ਕੇ ਸਾਨੂੰ ਕਿਹਾ ਜਾਂਦਾ ਵੀ ਸਾਡੇ ਘਰੋਂ ਉਗਰਾਹੀ ਲੈ ਕੇ ਜਾਇਓ, ਅਸੀਂ ਉੱਥੇ ਜ਼ਰੂਰ ਸਿੰਘ ਭੇਜਦੇ ਹਾਂ, ਉੱਥੋਂ ਉਗਰਾਹੀ ਲੈਂਦੇ ਹਾਂ, ਬਸ ਉਸ ਉਗਰਾਹੀ ਦੇ ਨਾਲ, ਉਦੋਂ ਵੱਧ ਕੇ ਸਾਡੀ ਪੈਲੀ ਨਹੀਂ। ਤੇ ਜਿਹੜੀ ਸਤਿਗੁਰਾਂ ਨੇ ਕਦੀ ਤੋਟ ਸਾਨੂੰ ਰੱਖੀ ਨਹੀਂ। ਜਾਂ ਤਾਂ ਹੋਵੇ ਵੀ ਅਸੀਂ ਉੱਥੇ ਕੁਝ ਵਰਤਦੇ ਨਹੀਂ। ਬਹੁਤ ਵੱਡੀ ਇਮਾਰਤ ਹੈ, ਉੱਥੇ ਹਰ ਫੈਸਿਲਿਟੀ। ਇਸ ਵੇਲੇ ਜੇ ਤੁਸੀਂ ਜਾਣਾ ਚਾਹੋ ਗਰਮੀ ਦੇ ਸਮੇਂ ਤੇ ਉੱਥੇ ਏਸੀ ਲੱਗੇ ਹੋਏ ਹੈ, ਵੱਡੀਆਂ ਵੱਡੀਆਂ ਇਮਾਰਤਾਂ ਹਨ, 100-150 ਨੇੜੇ ਉੱਥੇ ਕਮਰੇ ਬਣੇ ਹੋਏ ਹੈ, ਵੱਡਾ ਦਰਬਾਰ ਹੈ ਇੱਕ। ਇਸੇ ਤਰ੍ਹਾਂ ਮਹਾਂਪੁਰਸ਼ਾਂ ਨੇ ਬਹੁਤ ਯਤਨ ਕਰਕੇ ਜੀਵਨ ਲਾ ਕੇ, ਫਿਰ ਮੈਂ ਮਹਾਂਪੁਰਸ਼ਾਂ ਦੀ ਸਿਰਫ 2 ਮਿੰਟ ਆਪ ਜੀ ਨਾਲ ਸਾਂਝ ਪਾਉਣੀ ਹੈ। ਸਤਿਕਾਰਤ ਭਾਈ ਸਰਦੂਲ ਸਿੰਘ ਜੀ ਖੜੇ, ਉਹਨਾਂ ਨੇ ਕੀਰਤਨ ਕਰਨਾ ਹੈ, ਮੈਂ ਉਹਨਾਂ ਤੋਂ ਮਾਫੀ ਚਾਹੁੰਦਾ ਹਾਂ। ਮਹਾਂਪੁਰਸ਼ ਪਾਕਿਸਤਾਨ ਦੇ ਵਿੱਚੋਂ, ਮੈਂ ਉਹਨਾਂ ਦੇ ਜੀਵਨ ਬਾਰੇ ਆਪ ਜੀ ਨਾਲ ਥੋੜ੍ਹੀ ਜਿਹੀ ਸਾਂਝ ਪਾਉਣੀ ਹੈ। ਪਾਕਿਸਤਾਨ ਦੇ ਵਿੱਚੋਂ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਹੋਈ, ਬਹੁਤ ਛੋਟੇ ਸਨ, ਪਰਿਵਾਰ ਦੇ ਨਾਲੋਂ ਉਧਰੋਂ ਆਏ। ਰਸਤੇ ਦੇ ਵਿੱਚ ਪਤਾ ਨਹੀਂ ਪਰਿਵਾਰ ਮਾਰਿਆ ਗਿਆ ਜਾਂ ਕੁਦਰਤੀ ਉਹ ਕਿਤੇ ਹੋਰ ਜਾ ਕੇ ਰਹਿਣ ਲੱਗ ਗਿਆ। ਮਹਾਂਪੁਰਸ਼ਾਂ ਨੇ ਕਦੀ ਲੱਭਣ ਦਾ ਯਤਨ ਨਹੀਂ ਕੀਤਾ, ਨਹੀਂ ਵਿਆਹ ਕਰਾਇਆ। ਸਿੰਘਾਂ ਵਾਸਤੇ ਜ਼ਿੰਦਗੀ ਜਿਉਂਦੇ ਐ। ਕਿਤੇ ਗੱਡੀ ਵੱਜ ਜਾਵੇ ਤੇ ਆਮ ਸਾਧ ਲੰਮਾ ਪਾ ਕੇ ਡਾਂਗਾਂ ਨਾਲ ਕੁੱਟਦੇ ਐ, ਜਾਂ ਕੋਈ ਨੁਕਸਾਨ ਹੋ ਜਾਵੇ, ਉੱਥੇ ਕੋਈ ਨੁਕਸਾਨ ਹੋ ਜਾਵੇ ਤੇ ਆ ਕੇ ਮਹਾਂਪੁਰਸ਼ਾਂ ਨੂੰ ਦੱਸੀਦਾ, ਮਹਾਰਾਜ ਆਹ ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ, ਕੰਮ ਤੇ ਲਾ ਦਿਓ, ਉਹ ਗੱਡੀ ਤਾਂ ਭਾਈ ਸਿੱਧੀ ਹੋ ਜੂਗੀ, ਪਰ ਬੰਦੇ ਨੇ ਦੁਬਾਰਾ ਨਹੀਂ ਜੇ ਬਣਨਾ। ਜੇ ਹੱਡੀ ਕੋਈ ਟੁੱਟ ਗਈ ਨਾ, ਉਹ ਫਿਰ ਉਸ ਤਰ੍ਹਾਂ ਨਹੀਂ ਜੁੜਦੀ। ਇੰਨਾ ਕੁ ਕਹਿ ਕੇ ਵੱਧ ਤੋਂ ਵੱਧ ਤੇ ਗੁਪਤ ਹੋ ਜਾਣਾ। ਪੰਜਾਬ ਦੀ ਧਰਤੀ ਤੇ ਕਿਸੇ ਨੂੰ ਲੋੜ ਹੋਵੇ, ਉੱਥੇ ਹਰ ਇੱਕ ਮਨੁੱਖ ਜਾ ਕੇ ਸਵੇਰੇ ਸ਼ਾਮ, ਜਿਹੜੇ ਚੱਕਰਵਰਤੀ ਸਿੰਘ ਹੈ ਉਹ ਤਾਂ ਪਤਾ ਨਹੀਂ ਕਿੰਨੇ ਕੁ ਜਾਂਦੇ ਐ, ਤੇ ਮਹਾਂਪੁਰਸ਼ ਜਦੋਂ ਬਾਹਰ ਨਿਕਲਦੇ ਆ 5-500 ਦੇ ਨੋਟ ਸਿੱਟੀ ਤੁਰੇ ਜਾਂਦੇ ਐ, ਤੇ ਦੇਣ ਵਾਲਾ ਉਹਨਾਂ ਨੂੰ ਮਾਲਕ ਹੈ, ਕਦੀ ਕਿਸੇ ਤੋਂ ਮੰਗਿਆ ਨਹੀਂ। ਪਿਛਲੇ ਸਮੇਂ ਦੇ ਵਿੱਚ ਇੰਗਲੈਂਡ ਆਏ, ਜ਼ਿਆਦਾਤਰ ਵਿਦੇਸ਼ ਵਿੱਚ ਆਉਂਦੇ ਨਹੀਂ, ਪਿਛਲੇ ਸਮੇਂ ਦੇ ਵਿੱਚ ਇੰਗਲੈਂਡ ਆਏ, 61,000 ਡਾਲਰ ਜਿਹੜਾ ਪਾਉਂਡ ਸੀ, ਲੋਕਾਂ ਨੇ ਮੱਥਾ ਟੇਕਿਆ।
ਉਹ ਅੱਜ ਤੱਕ ਉਹਦੇ ਵਿੱਚੋਂ ਕੁਝ ਪੈਸੇ ਉਸ ਧਰਤੀ ਦੇ ਉੱਤੇ ਪਏ ਹੈ। ਤੇ ਖੇਲੇ ਹਰਾਂ ਨੇ, ਬਵੀ ਹੋਣਾਂ ਨੇ, ਜਿਹੜੇ ਭਰਾ ਇਸ ਤਰ੍ਹਾਂ ਜਿਹੜੇ ਸੱਦਦੇ ਆ, ਉੱਥੇ ਪ੍ਰਬੰਧ ਕਰਦੇ ਆ, ਰਿੱਕੀ ਸਿੰਘਾਂ ਵਰਗੇ, ਤੇ ਉਹਨਾਂ ਸਾਰਿਆਂ ਨੇ ਵਾਰ-ਵਾਰ ਬੇਨਤੀਆਂ ਕੀਤੀਆਂ, ਮਹਾਂਪੁਰਸ਼ੋ ਕੋਈ ਤਾਂ ਆਪਣਾ ਜਿਹੜਾ ਉਹ ਅਕਾਊਂਟ ਨੰਬਰ ਦੇ ਦਿਓ, ਅਸੀਂ ਪੈਸੇ ਪਾ ਦਈਏ। ਉਹ ਨਹੀਂ ਕਹਿੰਦੇ ਇੱਥੇ ਹੀ ਸਥਾਨ ਬਣਾ ਲਓ, ਕੋਈ ਜੋਗੇ ਵਾਲੇ ਪੈਸੇ ਬਹੁਤ ਹੈ। ਹੁਣ ਥੋੜ੍ਹੇ ਥੋੜ੍ਹੇ ਕਰਕੇ ਉਹਨਾਂ ਨੇ ਪਾਏ ਤੇ ਹੁਣ ਫਿਰ ਇਹਨਾਂ ਨੇ ਅਸਥਾਨ ਜਿਹੜਾ ਟਕਸਾਲ ਦੇ ਵਾਸਤੇ, ਬਰਸੀ ਮਨਾਉਣ ਵਾਸਤੇ, ਖਾਸ ਕਰਕੇ ਵਿਦਿਆਲਾ ਬਣਾਉਣ ਵਾਸਤੇ ਇਹ ਯਤਨ ਕਰ ਰਹੇ, ਲੱਭ ਰਹੇ ਹੈ। ਜੇ ਉਹ ਅਸਥਾਨ ਲੱਭ ਗਿਆ ਫਿਰ ਮਹਾਂਪੁਰਸ਼ ਯੂਰਪ ਦੇ ਦੌਰੇ ਤੇ ਵੀ ਆਉਣਗੇ, ਪਰ ਸਿਰਫ ਤੇ ਉਸ ਅਸਥਾਨ ਨੂੰ ਉੱਥੇ ਕਮੇਟੀ ਬਣਾ ਕੇ ਅਸਥਾਨ ਬਣਾਉਣਾ ਹੈ, ਨਾ ਕਿ ਮਹਾਂਪੁਰਸ਼ਾਂ ਨੇ ਆਪਣੀ ਦੇਖ ਰੇਖ ਵਿੱਚ ਬਣਾਉਣਾ ਹੈ। ਉੱਥੋਂ ਦੀ ਕਮੇਟੀ ਲੈ ਕੇ 11 ਸਿੰਘ ਲੈ ਕੇ ਅਸਥਾਨ ਬਣਾਉਣਾ। ਜੇ ਉਹ ਇੱਥੇ ਆਉਂਦੇ ਹੈ ਤੇ ਅਸੀਂ ਸਾਰਿਆਂ ਨੇ ਤਹਿ ਦਿਲੋਂ ਜੀ ਆਇਆਂ ਕਹਿਣਾ ਹੈ, ਕਿਉਂਕਿ ਉਸ ਬੰਦੇ ਦੇ ਵਿੱਚ ਮੈਂ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਚੀਜ਼ਾਂ ਕੋਈ ਇੱਕ ਵੀ ਵਿਖਾ ਦੇਵੇ ਮੈਂ ਆਪਦਾ ਸਿਰ ਲਵਾ ਦਿਆਂਗਾ। ਜੇ ਉਹ ਮਹਾਂਪੁਰਸ਼ ਆਏ ਤਾਂ, ਕਿਉਂਕਿ ਉਹਨਾਂ ਨੇ ਪਹਿਲਾਂ ਇਹ ਕੰਡੀਸ਼ਨ ਰੱਖੀ ਹੈ, ਮੈਂ ਜਾਵਾਂਗਾ ਤਾਂ ਜੇ ਤੁਸੀਂ ਇੰਗਲੈਂਡ ਦੇ ਵਿੱਚ ਉਹ ਥਾਂ ਲੱਭ ਲੈਂਦੇ ਹੋ। ਜੇ ਉਹ ਥਾਂ ਲੱਭ ਗਈ ਫਿਰ ਹੋ ਸਕਦਾ ਇਸ ਧਰਤੀ ਦੇ ਉੱਤੇ ਆਉਣ, ਜੇ ਨਾ ਲੱਭੀ ਤੇ ਫਿਰ ਉਹ ਮਹਾਂਪੁਰਸ਼ ਇੱਥੇ ਨਹੀਂ ਆਉਣਗੇ। ਇਸ ਵਾਸਤੇ ਮੈਂ ਬੇਨਤੀ ਆਪ ਜੀ ਨੂੰ ਕਰਨੀ ਚਾਹੁੰਦਾ, ਜੇ ਆਏ ਤਾਂ ਦਰਸ਼ਨ ਕਰਨ ਦਾ ਯਤਨ ਕਰਿਓ, ਜੇ ਹੋ ਸਕਿਆ ਤਾਂ। ਸਤਿਗੁਰੂ ਕਿਰਪਾ ਕਰਨ, ਹੋਈਆਂ ਬੇਅੰਤ ਗਲਤੀਆਂ ਦੀ ਮੁਆਫੀ ਜੀ। ਸਾਡੇ।